ਪਿਛਲੇ ਦੋ ਦਿਨਾਂ ਤੋਂ ਸੁਰੇਸ਼ ਸਿੰਘ ਖਾਲਸਾ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਛਿੜਿਆ। ਅੱਸੀ ਫੀਸਦੀ ਲੋਕ ਗਾਲਾਂ ਕੱਢੀ ਜਾਂਦੇ ਆ ਵੀ ਸੁਰੇਸ਼ ਖਾਲਸਾ ਵਰਗੇ ਲੋਕਾਂ ਨੂੰ ਤੁਸੀਂ ਭੋਏ ਚੜਾ ਲਿਆ, ਇਹਨਾਂ ਨੂੰ ਸਿਰ ਦੇ ਉੱਤੇ ਬਿਠਾ ਲਿਆ, ਇਹ ਲੋਕ ਇੰਨੇ ਜੋਗੇ ਨਹੀਂ, ਤੁਸੀਂ ਹੀ ਇਹਨਾਂ ਦੇ ਮਗਰ ਜਾ ਕੇ ਤੇ ਇਹਨਾਂ ਨੂੰ ਇਸ ਥਾਂ ਦੇ ਉੱਤੇ ਪਹੁੰਚਾਇਆ। ਤੇ ਵੀਹ ਕੁ ਫੀਸਦੀ ਇਹ ਗੱਲ ਕਹੀ ਜਾਂਦੇ ਵੀ ਉਹਨੇ ਮਾੜੀ ਗੱਲ ਕਿਹੜੀ ਕਹੀ ਆ। ਰੌਲਾ ਕੀ ਅਸਲ ਦੇ ਵਿੱਚ? ਰੌਲਾ ਅਸਲ ਦੇ ਵਿੱਚ ਇਹ ਆ ਕਿ ਇੱਕ ਪੌਡਕਾਸਟ ਕਰਨ ਵਾਲੇ ਨੇ ਉਹਨੂੰ ਫੋਨ ਕੀਤਾ, ਯਾਨੀ ਕਿ ਸੁਰੇਸ਼ ਸਿੰਘ ਖਾਲਸਾ ਨੂੰ ਫੋਨ ਕੀਤਾ। ਉਹਨੂੰ ਇਹ ਗੱਲ ਕਹਿਣਾ ਜੀ ਕਿ ਤੁਹਾਡਾ ਪਿੰਡ ਕਿਹੜੇ ਪਾਸੇ ਆ? ਉਹ ਕਹਿੰਦੇ ਜੀ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਆ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ। ਉਸ ਤੋਂ ਬਾਅਦ ਪੌਡਕਾਸਟ ਕਰਨ ਵਾਲਾ ਇਹ ਗੱਲ ਕਹਿਣਾ ਜੀ ਕਿ ਅਸੀਂ ਤੁਹਾਡਾ ਪੌਡਕਾਸਟ ਕਰਨ ਲਈ ਪਿੰਡ ਆਈਏ। ਉਹ ਕਹਿੰਦਾ ਹਾਂਜੀ ਪਿੰਡ ਹੀ ਆਉਣਾ ਪਊਗਾ, ਪਰ ਦਸ ਕੁ ਹਜ਼ਾਰ ਰੁਪਇਆ ਲੱਗੂਗਾ। ਅੱਗੋਂ ਪੌਡਕਾਸਟ ਕਰਨ ਵਾਲਾ ਇਹ ਗੱਲ ਕਹਿੰਦਾ ਵੀ ਪੈਸੇ ਕਾਹਦੇ, ਆਪਾਂ ਤਾਂ ਬਾਬੇ ਨਾਨਕ ਦੀਆਂ ਗੱਲਾਂ ਕਰਨੀਆਂ। ਅੱਗੋਂ ਸੁਰੇਸ਼ ਇਹ ਗੱਲ ਕਹਿਣਾ ਜੀ ਕਿ ਬਾਬੇ ਨਾਨਕ ਦੀਆਂ ਗੱਲਾਂ ਕਰਨੀਆਂ, ਚਲੋ ਆਪਾਂ ਘੱਟ ਵੱਧ ਕਰ ਲਾਂਗੇ। ਲਓ ਜੀ, ਗੱਲ ਇੰਨੇ ਕੁ ਮਿੰਟਾਂ ਦੀ ਆ, ਫਿਰ ਉਹ ਫੋਨ ਕੱਟ ਦਿੰਦਾ ਸੁਰੇਸ਼, ਤੇ ਬਾਅਦ ਦੇ ਵਿੱਚ ਪੌਡਕਾਸਟ ਕਰਨ ਦਾ ਚਾਹਵਾਨ ਬੰਦਾ ਇਹ ਗੱਲ ਕਹਿੰਦਾ ਕਿ ਭਾਈ ਆਹ ਦੇਖ ਲਓ, ਹੁਣ ਉਹਨੇ ਫੋਨ ਕੱਟਤਾ, ਇਹ ਹੁਣ ਪੈਸੇ ਮੰਗਦੇ ਆ, ਗੁਰਬਾਣੀ ਦੇ ਪ੍ਰਚਾਰ ਲਈ ਵੀ ਪੈਸੇ ਮੰਗਦੇ ਆ, ਸਿੱਖੀ ਦੀ ਗੱਲ ਕਰਨ ਦੇ ਵੀ ਪੈਸੇ ਮੰਗਦੇ ਆ। ਲੋਕ ਇਹ ਗੱਲ ਕਹੀ ਜਾਂਦੇ ਵੀ ਭਾਈ ਇਹ ਵਿਕ ਗਿਆ, ਇਹ ਜੀ ਸੁਰੇਸ਼ ਖਾਲਸਾ ਵਰਗੇ ਲੋਕ ਤੁਸੀਂ ਸਿਰ ਤੇ ਚੜਾ ਲਏ, ਆਹ ਦੇਖ ਲਓ ਜੀ ਇਹਨੇ ਆਪਣੀ ਔਕਾਤ ਦਿਖਾ ਦਿੱਤੀ। ਮੈਨੂੰ ਇਉਂ ਲੱਗਦਾ ਵੀ ਪੰਜਾਬੀਆਂ ਨੇ ਆਪਣੀ ਔਕਾਤ ਦਿਖਾ ਦਿੱਤੀ ਜਿਹੜੇ ਕਿ ਥੱਲੇ ਮਾੜੀਆਂ ਟਿੱਪਣੀਆਂ ਕਰਦੇ ਆ। ਮੇਰੀ ਪੌਡਕਾਸਟ ਕਰਨ ਵਾਲੇ ਬੰਦਿਆਂ ਨੂੰ ਪਹਿਲਾਂ ਤਾਂ ਇੱਕ ਬੇਨਤੀ ਆ, ਤੁਸੀਂ ਉਹਨਾਂ ਲੋਕਾਂ ਦੇ ਕੋਲੇ ਜਾਂਦੇ ਆ ਵਾਰ-ਵਾਰ ਜਿਹੜੇ ਲੋਕਾਂ ਦਾ ਚਿਹਰਾ ਮਸ਼ਹੂਰ ਹੋਇਆ, ਜਿਹੜੇ ਲੋਕਾਂ ਦੇ ਨਾਲ ਕੋਈ ਵਿਵਾਦ ਜੁੜਦਾ, ਜਿਹੜੇ ਲੋਕ ਤੁਹਾਨੂੰ ਅਟਪਟੀ ਗੱਲ ਕਰਨ ਕਰਕੇ ਕੰਟੈਂਟ ਵਧੀਆ ਮਿਲਣ ਦੇ ਕਰਕੇ ਤੁਹਾਡੀ ਵਟਤ ਚੰਗੀ ਹੋ ਸਕੇ, ਜਿਨ੍ਹਾਂ ਦੇ ਉੱਤੇ ਵਿਊ ਆਉਣਗੇ। ਜੇ ਆਪਾਂ ਇਕੱਲਾ ਸਿੱਖੀ ਦੇ ਪ੍ਰਚਾਰ ਤੇ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਗੱਲਾਂ ਹੀ ਕਰਨੀਆਂ ਹੋਣ ਤੇ ਫਿਰ ਤਾਂ ਭਾਈ ਪੰਜਾਬ ਦੇ ਹਰ ਪਿੰਡ ਦੇ ਵਿੱਚ ਕਈ ਕਈ ਦਰਜਨਾਂ ਜਿਹੜੇ ਉਹ ਸਿੱਖੀ ਦੇ ਪ੍ਰਚਾਰਕ ਬੈਠੇ ਆ, ਪੰਜਾਬ ਦੇ ਹਰ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਆ, ਇੱਥੇ ਸਾਡੇ ਕੋਲੇ ਰਾਗੀ ਢਾਡੀ ਪ੍ਰਚਾਰਕ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ, ਕਵੀਸ਼ਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ। ਤੁਸੀਂ ਉਹਨਾਂ ਦੀ ਇੰਟਰਵਿਊ ਕਿਉਂ ਨਹੀਂ ਕਰਦੇ? ਤੁਸੀਂ ਪ੍ਰਵਾਸੀ ਮਜ਼ਦੂਰ ਦੇ ਕੋਲੋਂ ਜਿਹਨੇ ਕਿ ਹੁਣੇ-ਹੁਣੇ ਅੰਮ੍ਰਿਤਪਾਨ ਕੀਤਾ, ਚਲੋ ਇਹ ਉਹਦੇ ਮਨ ਦੀ ਮੌਜ ਆ, ਉਹਦਾ ਧੰਨਵਾਦ ਆ, ਉਹਨੇ ਅੰਮ੍ਰਿਤਪਾਨ ਕੀਤਾ, ਤੁਸੀਂ ਉਹਦੇ ਕੋਲੋਂ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਗੱਲਾਂ ਸੁਣਨੀਆਂ ਚਾਹੁੰਦੇ ਹੋ, ਤੁਸੀਂ ਸਿੱਖੀ ਦੇ ਬਾਰੇ ਵਿਚਾਰਾਂ ਉਹਦੇ ਨਾਲ ਕਰਨੀਆਂ ਚਾਹੁੰਦੇ ਹੋ, ਤੁਸੀਂ ਤਾਂ ਉਹਦੇ ਵੱਲ ਚੱਲੇ ਹੋ ਕਿਉਂਕਿ ਤੁਸੀਂ ਉਹਦੇ ਕੋਲੋਂ ਗੁਰੂ ਵਾਲਾ ਬਣੀਏ ਜੀ ਗੁਰੂ ਵਾਲਾ ਬਣੀਏ ਗਾਣਾ ਸੁਣਨਾ, ਕਿਉਂਕਿ ਤੁਸੀਂ ਉਹਦੇ ਕੋਲ ਇਸ ਕਰਕੇ ਚੱਲੇ ਹੋ, ਉਹਦਾ ਚਿਹਰਾ ਵੇਖ ਕੇ, ਉਹਦੀ ਜਿਹੜੀ ਅਟਪਟੀ ਬੋਲੀ ਦੇਖ ਕੇ, ਨਾ ਉਹ ਪੰਜਾਬੀ ਆ ਨਾ ਉਹ ਹਿੰਦੀ ਆ, ਉਹਦੀ ਇਹ ਰਲਵੀਂ ਜਿਹੀ ਬੋਲੀ ਦੇਖ ਕੇ, ਉਹ ਸੁਣ ਕੇ ਸਾਰਾ ਕੁਝ ਲੋਕ ਉਹਦੇ ਉੱਤੇ ਟਿੱਪਣੀਆਂ ਕਰਨਗੇ। ਤੁਸੀਂ ਇਸ ਕਰਕੇ ਉਧਰਲੇ ਪਾਸੇ ਜਾਣਾ ਚਾਹੁੰਦੇ ਆ ਵੀ ਉਹਦੇ ਉੱਤੇ ਵਿਊ ਬਹੁਤ ਆਉਣਗੇ ਤੇ ਆਪਾਂ ਨੂੰ ਵਟਤ ਚੰਗੀ ਹੋਊਗੀ, ਨਹੀਂ ਤਾਂ ਤੁਹਾਨੂੰ ਐਡੀ ਲੋੜ ਨਹੀਂ ਗੀ। ਐਂ ਕਰੋ, ਜੇ ਤੁਸੀਂ ਸਿੱਖੀ ਦੇ ਪ੍ਰਚਾਰ ਦੀ ਗੱਲ ਹੀ ਕਰਨੀ ਆ, ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਗੱਲਾਂ ਬਾਤਾਂ ਹੀ ਕਰਨੀਆਂ, ਤੇ ਮੈਂ ਤੁਹਾਨੂੰ ਸੈਂਕੜਿਆਂ ਦੀ ਗਿਣਤੀ ਵਿੱਚ ਪ੍ਰਚਾਰਕਾਂ ਦੇ ਨੰਬਰ ਦਿੰਨਾ, ਤੁਸੀਂ ਉਹਨਾਂ ਦੀ ਜਾ ਕੇ ਇੰਟਰਵਿਊ ਕਰ ਲਓ। ਤੁਸੀਂ ਉਹਨਾਂ ਦੇ ਕੋਲੇ ਕਿਉਂ ਨਹੀਂ ਜਾਂਦੇ? ਮੈਂ ਇਹ ਮੰਨਦਾ ਜੀ ਕਿ ਸੁਰੇਸ਼ ਸਿੰਘ ਖਾਲਸਾ ਨੇ ਬਿਲਕੁਲ ਵਧੀਆ ਗੱਲ ਕਹੀ ਆ। ਜਦੋਂ ਤੁਸੀਂ ਵਟਤ ਕਰਨ ਵਾਸਤੇ ਜਾਂਦੇ ਆ ਤੇ ਉਹ ਪੰਜ ਹਜ਼ਾਰ ਕਿਉਂ ਨਾ ਲਵੇ?
ਉਹ ਦਸ ਹਜ਼ਾਰ ਕਿਉਂ ਨਾ ਮੰਗੇ? ਉਹਨੇ ਆਪਣੀ ਕੀਮਤ ਦੱਸਤੀ, ਤੁਹਾਨੂੰ ਪੁੱਗਦਾ ਚਲੇ ਜਾਓ, ਨਹੀਂ ਪੁੱਗਦਾ ਨਾ ਜਾਓ। ਉਹਨੇ ਕਿਹੜਾ ਵੇਲਣੇ 'ਚ ਬਾਂਹ ਆਈ ਆ, ਨਾ ਤੁਹਾਡੀ ਆਈ ਆ ਨਾ ਉਹਦੀ ਆਈ ਆ। ਸੋ ਆਪਾਂ ਪੰਜਾਬੀ ਆ ਜਿਹੜੇ, ਕਿਉਂਕਿ ਭੇਡ ਚਾਲ ਦੇ ਵਿੱਚ ਮਸ਼ਹੂਰ ਆ, ਜਿਹਦੇ ਪਿੱਛੇ ਲੱਗੇ ਉਹ ਦੇਖੋ ਜੀ ਹੁਣ ਗੁਰੂਆਂ ਦੇ ਨਾਂ ਨੂੰ ਵੇਚਦੇ ਹਨ, ਫਲਾਣੇ ਕਰਦੇ ਹਨ, ਜਿਵੇਂ ਸਾਰੀ ਉਮਰ ਆਪ ਗੁਰੂ ਦੇ ਸਿਧਾਂਤ ਮੁਤਾਬਕ ਹੀ ਚੱਲੇ ਹੁੰਦੇ ਆ। ਇਉਂ ਆ। ਹੁਣ ਕਈ ਕਹਿਣਗੇ ਤੁਸੀਂ ਜੀ ਪ੍ਰਵਾਸੀਆਂ ਦੇ ਪੱਖ ਦੇ ਵਿੱਚ ਬੋਲਦੇ ਆ। ਜਦੋਂ ਤਾਂ ਬੰਦੇ ਨੇ ਅੰਮ੍ਰਿਤਪਾਨ ਕੀਤਾ, ਆਪਾਂ ਇਹ ਗੱਲ ਕਹੀ ਜੀ ਕਿਆ ਬਾਤ ਆ, ਇਹ ਹੈ ਦੇਖੋ ਖਿੱਚ ਪੈਂਦੀ, ਇਹਨੂੰ ਕਹਿੰਦੇ ਜੀ ਦੇਖੋ ਇਹ ਕਲਾ ਵਰਤ ਗਈ। ਤੇ ਜੇਕਰ ਉਹਨੇ ਦਸ ਹਜ਼ਾਰ ਰੁਪਇਆ ਮੰਗ ਲਿਆ, ਆਪਾਂ ਕਹਿੰਦੇ ਹਾਏ ਆਹ ਕਿਹੜੀ ਕਲਾ ਵਰਤ ਗਈ, ਫਿਰ ਆਪਾਂ ਇਧਰਲੇ ਪਾਸੇ ਨੂੰ ਹੋ ਤੁਰੇ ਆ। ਆਪਦੇ ਸਿਰ ਨੂੰ ਸਹੀ ਕਰਨ ਦੀ ਲੋੜ ਆ ਪੰਜਾਬੀਆਂ ਦੇ ਵੱਡੇ ਹਿੱਸੇ ਨੂੰ, ਤੇ ਭੇਡ ਚਾਲ ਦੇ ਵਿੱਚੋਂ ਬਾਹਰ ਨਿਕਲਣ ਦੀ ਜ਼ਰੂਰਤ ਆ। ਉਸ ਬੰਦੇ ਨੇ ਇਹ ਵੀ ਗੱਲ ਕਹੀ ਆ ਹੁਣ, ਉਹ ਕਹਿੰਦਾ ਜੀ ਸਾਰੀ ਦਿਹਾੜੀ ਮੈਨੂੰ ਪੋਡਕਾਸਟ ਵਾਲਿਆਂ ਦੇ ਫੋਨ ਆਉਂਦੇ ਰਹਿੰਦੇ ਆ, ਮੇਰੀ ਤਾਂ ਦਿਹਾੜੀ ਵੀ ਨਹੀਂ ਲੱਗਦੀ ਤੇ ਮੇਰੇ ਪੀਪੇ ਦੇ ਵਿੱਚ ਆਟਾ ਕਿੱਥੋਂ ਪਊਗਾ। ਕਦੇ ਕਿਸੇ ਪੋਡਕਾਸਟ ਵਾਲੇ ਨੇ ਇਹ ਗੱਲ ਕਹੀ ਹੈ ਜੀ ਕਿ ਆਉਂਦਾ ਹੋਇਆ ਮੈਂ ਤੇਰੇ ਲਈ ਪੱਚੀ ਸੌ ਦਾ ਰਾਸ਼ਨ ਲੈ ਕੇ ਆਉਣਾ, ਮੈਂ ਤੇਰੇ ਲਈ ਪੰਜ ਹਜ਼ਾਰ ਰੁਪਇਆ ਲੈ ਕੇ ਆਉਣਾ, ਦੱਸੋ ਤੁਹਾਡੇ ਘਰ ਦੇ ਵਿੱਚ ਕਿਹੜੀ ਚੀਜ਼ ਚਾਹੀਦੀ ਆ? ਮੇਰੀ ਬੇਨਤੀ ਆ ਪੰਜਾਬ ਦੇ ਪੋਡਕਾਸਟਰਾਂ ਨੂੰ, ਬਹੁਤ ਚੰਗੇ ਵੀ ਆ, ਸਤਿਕਾਰਯੋਗ ਆ, ਸਾਡੇ ਭਾਈਚਾਰੇ ਦੇ ਵੀਰ ਆ, ਸਾਡੀਆਂ ਆਪਣੀਆਂ ਭੈਣਾਂ, ਪਰ ਮੈਂ ਗੱਲ ਇਹ ਕਰਦਾ ਜੀ ਤੁਸੀਂ ਸੋਨੂ ਸੀਤੋ ਵਾਲੇ ਦੇ ਮਗਰ ਜਾਂਦੇ ਆ, ਤੁਸੀਂ ਕਿਉਂ ਨਹੀਂ ਜਾਂਦੇ ਕਿ ਜਿਹੜੇ ਪੰਜਾਬ ਦੇ ਚੰਗੇ ਕਲਾਕਾਰ ਆ? ਇੱਥੇ ਫਗਵਾੜੇ ਦੇ ਕੋਲੇ ਪਿੰਡ ਆ ਸਾਹਨੀ, ਉੱਥੇ ਇੱਕ ਚੰਦਰਕਾਂਤਾ ਕਪੂਰ ਨਾਂ ਦੀ ਬੇਬੇ ਰਹਿੰਦੀ ਆ, ਜਿਹਦਾ ਕਿ ਪੰਜਾਬੀ ਗਾਇਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਕਿਉਂਕਿ ਉੱਥੋਂ ਵਿਊ ਨਹੀਂ ਆਉਣੇ, ਤੁਹਾਡੇ ਵਿਊ ਆਉਣੇ ਜੀ ਸੋਨੂ ਸੀਤੋ ਵਾਲੇ ਤੋਂ, ਇਸ ਕਰਕੇ ਆਪਾਂ ਉੱਥੇ ਜਾਂਦੇ ਆ। ਤੁਸੀਂ ਨਛੱਤਰ ਮਿਸਤਰੀ ਦੀਆਂ ਇੰਟਰਵਿਊ ਕਰਦੇ ਹੁੰਦੇ ਸੀ, ਤੁਸੀਂ ਨੀਟੂ ਸ਼ਟਰਾਂ ਵਾਲੇ ਦੇ ਪਿੱਛੇ ਪਿੱਛੇ ਮਾਈਕ ਲੈ ਕੇ ਫਿਰਦੇ ਆ ਵੀ ਉਹ ਕੋਈ ਨਾ ਕੋਈ ਊਟ ਪਟਾਂਗ ਗੱਲ ਕਰੂਗਾ, ਉਹੋ ਜਿਹਾ ਸਿਰਲੇਖ ਕੱਢਾਂਗੇ, ਉਹੋ ਜਿਹੇ ਫਿਰ ਵਿਊ ਆਉਣਗੇ, ਉਹੋ ਜਿਹੇ ਪੈਸੇ ਆਉਣਗੇ। ਸਾਡੇ ਪੰਜਾਬੀ ਭਾਈਚਾਰੇ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਕੌਣ ਵਟਤ ਵਾਸਤੇ ਜਾਂਦਾ ਤੇ ਕੌਣ ਸਿਧਾਂਤਕ ਮੁਤਾਬਕ ਜਾਂਦਾ। ਸਿਧਾਂਤਾਂ ਦੇ ਮੁਤਾਬਕ ਇੰਟਰਵਿਊ ਹੋਣੀਆਂ ਚਾਹੀਦੀਆਂ, ਪੱਤਰਕਾਰੀ ਦੇ ਵਿੱਚ ਐਥਿਕਸ ਹੁੰਦੇ ਆ। ਪਰ ਸਾਡੇ ਤਾਂ ਪੰਜਾਬੀਆਂ ਨੂੰ ਵਲੌਗਰ ਤੇ ਪੱਤਰਕਾਰ ਤੇ ਇਹਦੇ ਵਿੱਚ ਫਰਕ ਵੀ ਨਹੀਂ ਪਤਾ, ਇਹਦੇ ਵਿੱਚ ਅੰਤਰ ਵੀ ਨਹੀਂ ਪਤਾ। ਪੌਡਕਾਸਟ ਕਰਨ ਵਾਲੇ, ਵਲੌਗ ਬਣਾਉਣ ਵਾਲੇ ਤੇ ਜਰਨਲਿਸਟ, ਇਹਨਾਂ ਵਿਚਲਾ ਅੰਤਰ ਕੀ ਆ? ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਤਾਂ ਇਸ ਗੱਲ ਦਾ ਨਹੀਂ ਪਤਾ। ਸੋ ਜੇਕਰ ਤੁਸੀਂ ਕੱਲ੍ਹ ਤੱਕ ਇਹ ਗੱਲ ਕਹਿੰਦੇ ਸੀ ਵੀ ਸੁਰੇਸ਼ ਖਾਲਸਾ ਦੇ ਉੱਤੇ ਕਲਾ ਵਰਤੀ ਹੈ, ਤੇ ਭਾਈ ਉਹ ਕਲਾ ਨੂੰ ਇੰਨੀ ਛੇਤੀ ਖਤਮ ਨਾ ਕਰੋ। ਮੈਂ ਤਾਂ ਕਹਿੰਦਾ ਪੱਚੀ ਹਜ਼ਾਰ ਰੁਪਈਆ ਮੰਗੇ, ਜੇ ਕਿਸੇ ਨੂੰ ਪੁੱਗਦਾ ਉਹਦੀ ਇੰਟਰਵਿਊ ਕਰ ਲੂਗਾ, ਨਹੀਂ ਪੁੱਗਦਾ ਨਾ ਕਰੇ। ਤੇ ਜੇ ਤੁਹਾਨੂੰ ਇਹ ਲੱਗਦਾ ਜੀ ਕਿ ਉਹ ਬਾਬੇ ਨਾਨਕ ਦੀ ਗੱਲ ਕਰਨ ਲਈ ਪੈਸੇ ਮੰਗਦਾ, ਤੇ ਫਿਰ ਭਾਈ ਜਿਹੜਾ ਤੁਹਾਡੇ ਗੁਆਂਢ ਦੇ ਵਿੱਚ ਕੋਈ ਬਾਬੇ ਨਾਨਕ ਦੇ ਬਾਰੇ ਸੋਹਣੀ ਜਾਣਕਾਰੀ ਦਿੰਦਾ, ਫਿਰ ਤੁਸੀਂ ਉਹਦੀ ਇੰਟਰਵਿਊ ਕਿਉਂ ਨਹੀਂ ਕਰਦੇ? ਉਹਨੂੰ ਸਿੱਖੀ ਦੇ ਬਾਰੇ ਬਹੁਤ ਘੱਟ ਜਾਣਕਾਰੀ ਆ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਪਰ ਜਿਹੜੇ ਇੰਟਰਵਿਊ ਕਰਨ ਜਾਂਦੇ ਉਹਨਾਂ ਨੂੰ ਆਪ ਨੂੰ ਕਿੰਨੀ ਕੁ ਜਾਣਕਾਰੀ ਆ? ਜਾਂ ਤਾਂ ਇਹ ਗੱਲ ਕਹੀਏ ਜੀ ਕਿ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਕੱਲੀ ਕੱਲੀ ਗੱਲ ਦੀ ਜਾਣਕਾਰੀ ਆ। ਸਾਨੂੰ ਵੀ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਜ਼ਿੰਦਗੀ ਨਾਲ ਸੰਬੰਧਿਤ ਪੰਜ ਸੱਤ ਗੱਲਾਂ ਦਾ ਹੀ ਪਤਾ ਹੁੰਦਾ, ਪੰਜ ਸ਼ਲੋਕਾਂ ਦੇ ਬਾਰੇ ਜਾਣਕਾਰੀ ਮੁਕੰਮਲ ਹੈ।
ਉਹਨਾਂ ਦੇ ਪੰਜ ਸ਼ਲੋਕਾਂ ਦੇ ਅਰਥਾਂ ਦਾ ਸਾਨੂੰ ਪਤਾ ਹੈ। ਸੋ ਕਹਿਣ ਦਾ ਭਾਵ ਹੈ ਜੀ ਕਿ ਗਾਲਾਂ ਕੱਢ ਕੇ ਨਾ ਸਿੱਖੀ ਦੀ ਸੇਵਾ ਹੋਈ ਕਦੇ, ਨਾ ਸਮਾਜ ਦੀ ਸੇਵਾ ਹੋਈ ਕਦੇ। ਪਰ ਕਿਉਂਕਿ ਅਸੀਂ ਭੇਡ ਚਾਲ ਦੇ ਵਿੱਚ ਯਕੀਨ ਰੱਖਦੇ ਹਾਂ, ਇਸ ਕਰਕੇ ਜਿੱਧਰ ਨੂੰ ਚਿੱਤ ਕਰਦਾ ਅਸੀਂ ਬਸ ਆਣ ਵਾਂਗੂ ਜਾਂਦੇ ਹਾਂ ਤੇ ਸਫਾਇਆ ਜਿਹਾ ਕਰਕੇ ਤੇ ਮੁੜ ਆਉਂਦੇ ਹਾਂ। ਚਾਰ ਕੁ ਮਹੀਨੇ ਪਹਿਲਾਂ ਅਸੀਂ ਕਿਸੇ ਦੀ ਬੱਲੇ ਬੱਲੇ ਕਰਾਉਂਦੇ ਹਾਂ, ਚਾਰ ਕੁ ਮਹੀਨਿਆਂ ਬਾਅਦ ਅਸੀਂ ਕਿਸੇ ਦੀ ਦਫਾ ਪੱਟਣ ਲੱਗ ਜਾਂਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਆਪਾਂ ਸੁਰੇਸ਼ ਸਿੰਘ ਖਾਲਸਾ ਦੀ ਪੱਟਣ ਲੱਗੇ ਹੋਏ ਹਾਂ। ਉਹ ਬੰਦੇ ਦੇ ਮਨ ਦੀ ਮੌਜ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਕਿਸੇ ਨੇ ਸਿੱਖੀ ਦੇ ਵਿੱਚ ਮੁੜ ਕੇ ਆਉਣਾ ਜਾਂ ਕਿਸੇ ਨੇ ਸਿੱਖੀ ਤੋਂ ਦੂਰ ਹੋ ਕੇ ਕਿਸੇ ਹੋਰ ਧਰਮ ਵੱਲ ਜਾਣਾ, ਇਹ ਬੰਦੇ ਦੀ ਨਿੱਜੀ ਆਜ਼ਾਦੀ ਹੈ, ਇਹ ਬੰਦੇ ਦੀ ਸ਼ਖਸੀ ਆਜ਼ਾਦੀ ਹੈ। ਜੇ ਕੋਈ ਗੋਰਾ ਅੱਜ ਸਿੱਖ ਬਣ ਜਾਂਦਾ, ਉਹ ਅੰਮ੍ਰਿਤਪਾਨ ਕਰ ਲੈਂਦਾ, ਆਪਾਂ ਇਸ ਗੱਲ ਦੀ ਮਹਿਮਾ ਕਰਦੇ ਵੀ ਦੇਖੋ ਯਾਰ ਕਮਾਲ ਹੋ ਗਈ, ਕਲਾ ਵਰਤ ਗਈ। ਪਰ ਜੇਕਰ ਕੋਈ ਸਿੱਖ ਕਿਸੇ ਹੋਰ ਧਰਮ ਵੱਲ ਜਾਂਦਾ ਤੇ ਆਪਾਂ ਇਹ ਗੱਲ ਕਿਉਂ ਕਹਿੰਦੇ ਵੀ ਭਾਈ ਇਹ ਧਰਮ ਮਾੜਾ ਹੈ? ਕੋਈ ਧਰਮ ਮਾੜਾ ਨਹੀਂ। ਇਹ ਤਾਂ ਗੱਲ ਹੈ ਵੀ ਉਹਨਾਂ ਨੇ ਆਪਦਾ ਪ੍ਰਚਾਰ ਕਰ ਲਿਆ ਜਿੱਧਰ ਨੂੰ ਅਸੀਂ ਮੁੜ ਕੇ ਗਏ ਆ। ਉਹਨਾਂ ਦੀ ਮਾਰਕੀਟਿੰਗ ਸਹੀ ਹੈ ਤੇ ਆਪਣੀ ਮਾਰਕੀਟਿੰਗ ਦੇ ਵਿੱਚ ਨੁਕਸ ਆ, ਫਿਰ ਤਾਂ ਇਹਦਾ ਮਤਲਬ ਇਹ ਹੋਇਆ, ਕਿਉਂਕਿ ਅਸੀਂ ਤਾਂ ਪ੍ਰਚਾਰ ਦੇ ਵੱਲ ਗੌਰ ਹੀ ਨਹੀਂ ਕੀਤੀ। ਮੈਨੂੰ ਇਸ ਗੱਲ ਦੇ ਉੱਤੇ ਬਹੁਤ ਹੈਰਾਨੀ ਹੁੰਦੀ ਜੀ, ਪੰਜਾਬੀ ਸਿਰ ਤੋਂ ਕੰਮ ਲੈਣ ਦੀ ਥਾਂ ਦੇ ਉੱਤੇ ਜਿਹਦੇ ਮਗਰ ਪੈਂਦੇ ਆ ਉਹਦੇ ਮਗਰ ਪੈ ਜਾਂਦੇ ਆ। ਮੇਰਾ ਕੋਈ ਰਿਸ਼ਤਾ ਨਹੀਂ, ਨਾ ਮੈਂ ਉਹਦੀ ਕੋਈ ਇੰਟਰਵਿਊ ਕੀਤੀ ਹੈ ਤੇ ਨਾ ਮੇਰੀ ਕੋਈ ਇੱਛਾ ਹੀ ਆ। ਜੇ ਉਹ ਆਊ ਜਾਂ ਕਹੂ ਤਾਂ ਉਸ ਤੋਂ ਬਾਅਦ ਵਿਚਾਰ ਕਰਾਂਗੇ, ਪਰ ਉਵੇਂ ਨਹੀਂ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਜੀ ਕਿ ਉਹਦੀ ਪੰਜਾਬੀ ਭਾਸ਼ਾ ਉਚਾਰਨ ਬਿਲਕੁਲ ਸਹੀ ਨਹੀਂ ਆ। ਉਵੇਂ ਹੀ ਜਿਵੇਂ ਕਿ ਅਸੀਂ ਬਿਹਾਰ ਦੇ ਵਿੱਚ ਜਾ ਕੇ ਅਸੀਂ ਬਿਹਾਰ ਦੇ ਲੋਕਾਂ ਮੁਤਾਬਕ ਹਿੰਦੀ ਨਹੀਂ ਬੋਲ ਸਕਦੇ, ਸਾਨੂੰ ਭੋਜਪੁਰੀ ਨਹੀਂ ਉਵੇਂ ਆਉਂਦੀ ਹੋਣੀ। ਹਾਂ, ਉਹਦੇ ਮਨ ਦੀ ਮੌਜ ਆ, ਉਹਦੇ ਅੰਦਰ ਖਿੱਚ ਪਈ, ਉਹਨੇ ਅੰਮ੍ਰਿਤ ਛਕਿਆ, ਉਹ ਗੁਰੂ ਵਾਲਾ ਬਣਿਆ। ਉਹ ਚਲੋ ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ ਬਣੀਏ ਗੀਤ ਗਾ ਲਿਆ ਉਹਨੇ। ਫਿਰ ਉਹਨੇ ਕਈ ਹੋਰ ਗੱਲਾਂ ਕੀਤੀਆਂ ਜਿਹਦੇ ਉੱਤੇ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਉਹਦੇ ਪੀਪੇ ਵਿਚਲਾ ਆਟਾ ਖੋਹ ਲਈਏ। ਇਹਦਾ ਮਤਲਬ ਇਹ ਨਹੀਂ ਕਿ ਜੇਕਰ ਕਿਸੇ ਨੇ ਉਹਨੂੰ ਫੋਨ ਕੀਤਾ ਤੇ ਜੇਕਰ ਉਹਨੇ ਗੱਲ ਕੀਤੀ ਵੀ ਸੇਵਾ ਇੰਨੀ ਕੁ ਲੱਗੂਗੀ ਤੇ ਆਪਾਂ ਉਹਦੀ ਮਿੱਟੀ ਪੱਟਣ ਲੱਗ ਪਈਏ। ਇਹ ਉਹਦੀ ਸ਼ਖਸੀ ਆਜ਼ਾਦੀ ਆ, ਇਹ ਉਹਦੇ ਮਨ ਦੀ ਮੌਜ ਆ। ਜੇ ਤੁਸੀਂ ਕਹਿੰਦੇ ਜੀ ਕਿ ਬਾਬੇ ਦੀ ਗੱਲ ਦੇ ਨਾਂ ਦੇ ਉੱਤੇ ਸੌਦਾ ਵੇਚ ਰਿਹਾ, ਤੇ ਬਿਲਕੁਲ ਨਾ ਜਾਓ ਤੁਸੀਂ। ਜੇ ਤੁਹਾਨੂੰ ਆਪ ਬੁਲਾ ਰਿਹਾ ਤੁਸੀਂ ਤਾਂ ਵੀ ਨਾ ਜਾਓ, ਤੁਸੀਂ ਤਾਂ ਆਪ ਲੱਭਦੇ ਹੋ ਉਹਨੂੰ, ਤੁਸੀਂ ਜਾਂਦੇ ਹੀ ਕਿਉਂ ਆ? ਤੁਸੀਂ ਆਪਦੇ ਨੇੜਲੇ ਗੁਰੂ ਘਰ ਦੇ ਵਿੱਚ ਜਾਓ, ਗ੍ਰੰਥੀ ਸਿੰਘ ਦੇ ਵੱਲ ਜਾਓ, ਤੁਸੀਂ ਆਪਦੇ ਨੇੜਲੇ ਢਾਡੀ ਦੇ ਕੋਲੇ ਜਾਓ, ਤੁਸੀਂ ਕਵੀਸ਼ਰ ਦੇ ਕੋਲੇ ਜਾਓ, ਤੁਸੀਂ ਪ੍ਰਚਾਰਕ ਦੇ ਕੋਲ ਜਾਓ, ਤੁਸੀਂ ਇਨਸਾਨੀਅਤ ਦੇ ਨਾਂ ਦੇ ਉੱਤੇ ਕੰਮ ਕਰਨ ਵਾਲੇ ਲੋਕਾਂ ਦੇ ਕੋਲੇ ਜਾਓ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਕੁਝ ਕੁ ਮਹੀਨੇ ਪਹਿਲਾਂ ਅਸੀਂ ਜਗਰਾਉਂ ਦੇ ਵਿੱਚ ਗਏ ਸੀ। ਉੱਥੇ ਬਾਈ ਜੀ ਗੁਰਤਾਜ ਸਿੰਘ ਖਾਲਸਾ ਤੇ ਕੁਝ ਕੁ ਹੋਰਨਾਂ ਦੇ ਵੱਲੋਂ ਇੱਕ ਜਥੇਬੰਦੀ ਚਲਾਈ ਜਾਂਦੀ ਆ, ਸੰਸਥਾ ਚਲਾਈ ਜਾਂਦੀ ਆ। ਉਹ ਸੰਸਥਾ ਜਿਹੜੀ ਉਹ ਇਸ ਵੇਲੇ ਡਾਇਲਿਸਿਸ ਸੈਂਟਰ ਵੀ ਚਲਾਉਂਦੀ ਮੁਫਤ ਦੇ ਵਿੱਚ। ਉਹ ਜੀ ਵੱਖ-ਵੱਖ ਸਮਿਆਂ ਦੇ ਉੱਤੇ ਲੋੜਵੰਦਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਉਂਦੀ ਆ। ਅਸੀਂ ਉੱਥੇ ਇੰਟਰਵਿਊ ਕਰਨ ਦੇ ਲਈ ਗਏ। ਉੱਥੇ ਕੁਝ ਕੁ ਗ੍ਰੰਥੀ ਸਿੰਘ ਵੀ ਖੜੇ ਕਤਾਰ ਦੇ ਵਿੱਚ, ਉਹਨਾਂ ਨੇ ਸੋਹਣੇ ਬਾਣੇ ਪਾਏ ਸੀ, ਉਹਨਾਂ ਦੇ ਕਿਰਪਾਨ ਦਿਸਦੀ ਸੀ।
ਤੇ ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਇੱਥੇ ਮੁਫਤ ਦੇ ਵਿੱਚ ਰਾਸ਼ਨ ਲੈਣ ਵਾਸਤੇ ਆਏ ਆ, ਕੀ ਅਸੀਂ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਰੱਖਿਆ ਜਿਨ੍ਹਾਂ ਨੇ, ਉਹ ਤੁਹਾਡੇ ਲਈ ਇੰਨਾ ਵੀ ਨਹੀਂ ਸੋਚ ਸਕਦੇ? ਉਹ ਕਹਿੰਦਾ ਬਾਈ ਜੀ ਮੇਰੀ ਪੰਜ ਹਜ਼ਾਰ ਰੁਪਇਆ ਤਨਖਾਹ, ਮੈਂ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚੋਂ ਆਇਆ ਤੇ ਮੇਰੇ ਘਰ ਦੀ ਹਾਲਤ ਬਹੁਤ ਮੰਦੜੀ ਆ, ਮੈਂ ਨਿਆਣੇ ਵੀ ਪੜ੍ਹਾਉਣੇ ਆ ਤੇ ਮੈਨੂੰ ਪੰਜ ਹਜ਼ਾਰ ਰੁਪਈਏ ਦੇ ਵਿੱਚ ਮੇਰਾ ਬਣਦਾ ਕੀ ਹੋਊਗਾ? ਇਸ ਕਰਕੇ ਮੈਂ ਵੀ ਇੱਥੇ ਆਪਣਾ ਨਾਂ ਲਿਖਾਇਆ ਹੋਇਆ ਤੇ ਮਹੀਨੇ ਬਾਅਦ ਮੈਂ ਰਾਸ਼ਨ ਲੈ ਕੇ ਜਾਂਦਾ ਇੱਥੋਂ। ਤੇ ਮੇਰਾ ਗੱਚ ਭਰ ਆਇਆ ਉਸ ਦਿਨ ਵੀ ਯਾਰ ਅਸੀਂ ਪੰਜ ਪੰਜ ਕਰੋੜ ਰੁਪਈਏ ਦੇ ਗੁਰਦੁਆਰੇ ਤਾਂ ਬਣਾ ਲਏ, ਪਰ ਗ੍ਰੰਥੀ ਸਿੰਘਾਂ ਨੂੰ ਦਸ ਦਸ ਹਜ਼ਾਰ ਰੁਪਈਆ ਦੇਣ ਵੇਲੇ ਕਈਆਂ ਨੂੰ ਮੌਤ ਪੈਂਦੀ ਆ। ਕਈ ਸੋਹਣੇ ਤਰੀਕੇ ਦੇ ਨਾਲ ਗ੍ਰੰਥੀ ਸਿੰਘਾਂ ਦੇ ਲਈ ਬੜਾ ਵਧੀਆ ਕੰਮ ਵੀ ਕਰਦੇ ਆ, ਉਹਨਾਂ ਨੂੰ ਚੰਗਾ ਕਮਰਾ ਬਣਾ ਕੇ ਦਿੰਦੇ ਆ। ਮੈਂ ਤਾਂ ਕਈ ਪਿੰਡਾਂ 'ਚ ਦੇਖਿਆ ਵੀ ਜੇਕਰ ਗ੍ਰੰਥੀ ਸਿੰਘ ਦੀ ਉਮਰ ਹੋ ਗਈ, ਉਹਨੂੰ ਸੇਵਾ ਮੁਕਤ ਕਰਦੇ ਆ, ਉਹਦੇ ਧੀਆਂ ਪੁੱਤਾਂ ਨੂੰ ਵਿਦੇਸ਼ ਦੇ ਵਿੱਚ ਵੀ ਭੇਜਿਆ, ਉਹਨਾਂ ਲਈ ਕਾਰ ਲੈ ਕੇ ਦਿੱਤੀ ਆ। ਇਹ ਜ਼ਿੰਦਗੀ ਦੀਆਂ ਸਹੂਲਤਾਂ, ਇਹ ਲਗਜ਼ਰੀ ਨਹੀਂ ਆ, ਇਹ ਤਾਂ ਜ਼ਿੰਦਗੀ ਦੀ ਲੋੜ ਦੇ ਮੁਤਾਬਕ ਗੱਲਾਂ। ਪਰ ਜਿਹੜੇ ਆਪਾਂ ਇਹ ਲੋਕ ਨੇ ਜਿਹੜੇ ਕਿ ਥੁੜਾ ਮਾਰੇ ਨੇ, ਆਪਾਂ ਉਹਨਾਂ ਦੇ ਕੋਲੇ ਕਿਉਂ ਨਹੀਂ ਜਾਂਦੇ ਬਈ? ਆਪਾਂ ਉਹਨਾਂ ਦੇ ਕੋਲੇ ਜਾ ਕੇ ਇੰਟਰਵਿਊ ਕਰਨ ਦੇ ਲਈ, ਜਿਵੇਂ ਕਿ ਸਾਨੂੰ ਬੰਦਾ ਮਿਲਿਆ, ਤੁਹਾਨੂੰ ਕਿਉਂ ਨਹੀਂ ਮਿਲਦੇ? ਤੁਸੀਂ ਜਾਣੇ ਕਿੱਥੇ ਆ? ਇਸ ਕਰਕੇ ਜਿਹੜੇ ਪੌਡਕਾਸਟ ਕਰਨ ਵਾਲੇ ਵੀਰ ਆ, ਉਹ ਸਿਰਫ ਗਾਲਾਂ ਪਵਾਉਣ ਦੇ ਲਈ ਨਾ ਕੰਮ ਕਰਿਆ ਕਰੋ। ਅੱਜ ਕੱਲ੍ਹ ਤਾਂ ਚੱਲ ਪਿਆ ਵੀ ਜਿਹੜਾ ਉਹ ਇੱਥੇ ਮੈਡ ਵਰਗੇ ਬੰਦਿਆਂ ਦੀਆਂ ਆਪਾਂ ਇੰਟਰਵਿਊ ਕਰਦੇ ਆ, ਫਿਰ ਆਪਾਂ ਗੱਲ ਕਹਿੰਦੇ ਕਿ ਆਹ ਦੇਖੋ ਜੀ ਬੋਲਦਾ ਕਿਵੇਂ ਆ, ਇਹ ਐਂ ਕਿਵੇਂ ਕਰਦਾ, ਹੱਥ ਕਿਵੇਂ ਕਰਦਾ, ਬਾਂਹ ਕਿਵੇਂ ਕਰਦਾ, ਇਹਦੀ ਆਵਾਜ਼ ਕਿਵੇਂ ਆ, ਕੁੜੀਆਂ ਵਰਗਾ, ਇਹ ਨਾ ਐਂ ਆ ਨਾ ਫਲਾਣੇ ਆ। ਆਪਾਂ ਵੀ ਤਾਂ ਉਹ ਇੰਟਰਵਿਊ ਕਰਦੇ ਆ ਨਾ। ਆਜੋ ਆਪਾਂ ਉਹਨਾਂ ਦੀ ਕਰੀਏ ਜਿਨ੍ਹਾਂ ਨੇ ਸਮਾਜ ਲਈ ਕੁਝ ਕੀਤਾ, ਪਰ ਉੱਥੋਂ ਵਿਊ ਨਹੀਂ ਆਉਣਗੇ, ਇਹ ਗੱਲ ਪੱਕੀ ਆ। ਕਿਉਂਕਿ ਸਾਡੇ ਸਮਾਜ ਦੀ ਭੇਡ ਚਾਲ ਹੈ ਕਿ ਭਾਈ ਇੱਥੇ ਗੰਦ ਪਿੱਲ ਬਹੁਤ ਵਹਿੰਦੇ ਆ ਤੇ ਕੰਮ ਦੀ ਗੱਲ ਬਹੁਤ ਘੱਟ ਵੇਖੀ ਜਾਂਦੀ। ਮੈਂ ਫੇਰ ਇਹ ਗੱਲ ਕਹਿਣਾ, ਸੁਰੇਸ਼ ਖਾਲਸਾ ਦੀ ਕੋਈ ਗਲਤੀ ਨਹੀਂ ਆ। ਉਹਨੇ ਪੈਸੇ ਮੰਗੇ ਆ, ਤੁਸੀਂ ਨਹੀਂ ਦੇ ਸਕਦੇ, ਕਿਸੇ ਹੋਰ ਦੀ ਇੰਟਰਵਿਊ ਕਰੋ। ਜੇ ਉਹਨੂੰ ਨਹੀਂ ਦੇ ਸਕਦੇ ਤਾਂ ਕਿਸੇ ਹੋਰ ਦੀ ਕਰ ਲਓ। ਪਰ ਜੇ ਤੁਸੀਂ ਇਹ ਗੱਲ ਕਹੋ ਕਿ ਲੈ ਹੁਣ ਬਾਣੀ ਵੇਚਦਾ, ਉਹ ਬਾਣੀ ਤਾਂ ਵੇਚ ਨਹੀਂ ਰਿਹਾ, ਉਹਨੂੰ ਤਾਂ ਬਾਣੀ ਪੜ੍ਹਨੀ ਨਹੀਂ ਆਉਂਦੀ ਹੋਣੀ ਅਜੇ। ਉਹਨੂੰ ਤਾਂ ਦੋ ਚਾਰ ਪੰਜ ਦਸ ਗੱਲਾਂ ਆਉਂਦੀਆਂ ਹੋਣੀਆਂ ਜਿੰਨੀਆਂ ਕੁ ਉਹਨੇ ਸਿੱਖੀਆਂ। ਤੁਸੀਂ ਉਹਦੇ ਕੋਲੇ ਜਾਂਦੇ, ਚਾਲੀ ਮਿੰਟ ਦੀ ਤੁਸੀਂ ਇੰਟਰਵਿਊ ਕਰਦੇ ਆ, ਉਹ ਚਾਲੀ ਮਿੰਟ ਦੀਆਂ ਕਲਿੱਪਾਂ ਕੱਟ ਕੇ ਤੁਸੀਂ ਪਾਉਣੀਆਂ। ਤੇ ਜੇ ਉਹ ਪੈਸੇ ਮੰਗਦਾ ਤੇ ਫਿਰ ਉਹ ਮਾੜਾ ਬਣ ਗਿਆ। ਉਹ ਬਿਲਕੁਲ ਨਹੀਂ ਮਾੜਾ, ਆਪਣੇ ਲੱਛਣ ਮਾੜੇ ਆ। ਆਪਣੇ ਭਾਈਚਾਰੇ ਨੂੰ ਵੀ ਆਪਾਂ ਸਵਾਲ ਕਰਦੇ ਆ ਕਿ ਵੀਰ ਜੀ ਤੁਸੀਂ ਜਾਇਆ ਕਰੋ ਚੰਗੇ ਨੇਤਾਵਾਂ ਦੇ ਕੋਲ, ਤੁਸੀਂ ਸਮਾਜ ਦੇ ਮੁੱਦੇ ਚੁੱਕਿਆ ਕਰੋ, ਤੁਸੀਂ ਚੰਗੇ ਗਾਇਕਾਂ ਦੀ ਇੰਟਰਵਿਊ ਕਰੋ, ਤੁਸੀਂ ਚੰਗੇ ਗੀਤਕਾਰਾਂ ਦੀ ਕਰੋ, ਤੁਸੀਂ ਚੰਗੇ ਸਮਾਜ ਸੇਵਕਾਂ ਦੀ ਇੰਟਰਵਿਊ ਕਰੋ। ਵਿਊ ਭਾਵੇਂ ਪੰਜ ਹਜ਼ਾਰ ਆਉਣ ਤੇ ਭਾਵੇਂ ਪੰਜ ਮਿਲੀਅਨ ਆਉਣੇ, ਬਾਅਦ ਦੀ ਗੱਲ ਆ। ਥੋੜੇ ਕੁ ਬੰਦੇ ਹੀ ਹੁੰਦੇ ਆ ਚੰਗੇ ਕੰਮ ਦੀ ਇੱਜ਼ਤ ਕਰਨ ਵਾਲੇ, ਸਤਿਕਾਰ ਕਰਨ ਵਾਲੇ, ਬਾਕੀ ਤਾਂ ਉਰਲੀਆਂ ਪਰਲੀਆਂ ਵਾਲੇ ਹੁੰਦੇ ਆ। ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖ ਕੇ ਚੱਲੀਏ। ਨਹੀਂ ਤਾਂ ਜੇ ਆਪਾਂ ਕਹਿੰਦੇ ਵੀ ਇਕੱਲੇ ਵਿਊ ਦੇ ਲਈ ਆ ਤੇ ਲੀੜੇ ਲਾਹ ਕੇ ਖਬਰਾਂ ਪੜ੍ਹਨ ਲੱਗ ਜਾਓ, ਇਹਦੇ ਤੇ ਬਹੁਤ ਆ ਜਾਣੇ, ਫਿਰ ਤਾਂ ਐਂ ਕਰ ਲਓ। ਮਤਲਬ ਕਹਿਣ ਦਾ ਇਹ ਆ ਵੀ ਗਾਲ ਕੱਢੇ ਨਾਲ ਨਾ ਸਿੱਖੀ ਦੀ ਸੇਵਾ ਹੁੰਦੀ ਆ, ਨਾ ਪੰਜਾਬੀ ਦੀ ਸੇਵਾ ਹੁੰਦੀ, ਨਾ ਪੰਜਾਬ ਦੀ ਸੇਵਾ ਹੁੰਦੀ ਆ। ਸਾਡੀ ਆਪਦੀ ਮਾਨਸਿਕਤਾ ਝਲਕਦੀ ਆ। ਤੇ ਜਿਹੜੇ ਇਹ ਗੱਲ ਕਹਿੰਦੇ ਵੀ ਇਹ ਹੁਣ ਭਈਆ ਦੇਖੋ ਜੀ ਐਂ ਵੇਚਣ ਲੱਗ ਪਿਆ ਜੀ ਬਾਣੀ ਨੂੰ, ਸਿੱਖੀ ਨੂੰ, ਤੇ ਬਾਈ ਜੀ ਤੁਹਾਡਾ ਆਪਦਾ ਸਿੱਖੀ ਦੇ ਵਿੱਚ ਕੀ ਯੋਗਦਾਨ ਆ? ਤੁਹਾਨੂੰ ਆਪ ਨੂੰ ਕਿੰਨੇ ਕੁ ਸ਼ਲੋਕ ਆਉਂਦੇ ਆ? ਤੁਸੀਂ ਆਪ ਕਿੰਨਾ ਕੁ ਸਿੱਖੀ ਦੇ ਸਿਧਾਂਤਾਂ ਤੇ ਖਰੇ ਉਤਰਦੇ ਆ? ਇਹ ਸਾਰਾ ਕੁਝ ਮਿਲ ਮਿਲਾ ਕੇ ਜੇ ਚੱਲੀ ਜਾਂਦਾ, ਜਾਣਕਾਰੀ ਜੂਣਕਾਰੀ ਤਾਂ ਬਹੁਤ ਘੱਟ ਲੋਕਾਂ ਨੂੰ ਆ। ਜਿਨ੍ਹਾਂ ਨੂੰ ਹੈ ਉਹ ਦੱਸਦੇ ਨਹੀਂਗੇ, ਉਹ ਇੰਨੇ ਭਰੇ ਆ। ਤੇ ਜਿਹੜੇ ਭਰੇ ਪੀਤੇ ਆ ਤੇ ਉਹ ਕਦੇ ਉਹਦੇ ਚ ਵੱਜ ਗਏ, ਕਦੇ ਉਹਦੇ ਚ ਵੱਜ ਗਏ, ਉਹਨਾਂ ਦਾ ਕੰਮ ਇਹ ਆ।